ਸੁੱਖ ਵੇਲੇ ਬੇਸ਼ੱਕ ਰੱਜ ਨੋਟਾਂ ਨਾਲ ਇੱਕ ਦੂਜੇ ਨਾਲ ਰੱਜ ਰੱਜ ਲੜਿਆ ਕਰੋ। ਜਦੋਂ ਕੋਈ ਵੱਡੀ ਆਫਤ ਆ ਜਾਏ, ਆਖਰ ਅਸੀਂ ਇਨਸਾਨ ਆ, ਇੱਕ ਦੂਜੇ ਦੇ ਹੱਕ 'ਚ ਖੜਿਆ ਕਰੋ, ਇੱਕ ਦੂਜੇ ਦੇ ਹੱਕ 'ਚ ਖੜਿਆ ਕਰੋ। ਇੱਕ ਬਹੁਤ ਬੜੀ ਅਪੀਲ ਕਹਿ ਸਕਦੇ ਹਾਂ ਅੱਜ ਦੇ ਦਿਨ ਪੰਜਾਬ ਲਈ, ਹਿਮਾਚਲ ਲਈ, ਬਈ ਦੋਏ ਸਟੇਟਾਂ ਡੁੱਬੀਆਂ ਪਈਆਂ। ਖਵਾਜੇ ਨੇ ਦੋਏ ਸਟੇਟਾਂ ਦਾ ਬਹੁਤ ਬੁਰਾ ਹਾਲ ਕੀਤਾ ਆ। ਹਰ ਪਾਸੇ ਪਾਣੀ ਪਾਣੀ ਪਹੁੰਚ ਗਿਆ, ਫਸਲਾਂ ਬਰਬਾਦ ਹੋ ਗਈਆਂ, ਲੋਕਾਂ ਦੇ ਪਸ਼ੂ ਬਰਬਾਦ ਹੋ ਗਏ, ਲੋਕਾਂ ਦੇ ਘਰ ਬਰਬਾਦ ਹੋ ਗਏ, ਕਿੱਤੇ ਬਰਬਾਦ ਹੋ ਗਏ। ਸਾਰੇ ਦੇਸ਼ ਪ੍ਰੇਮੀਆਂ ਨੂੰ, ਦੇਸ਼ ਪ੍ਰਦੇਸ਼ ਰਹਿੰਦੇ ਸਾਡੇ ਨਾਗਰਿਕਾਂ ਨੂੰ ਅੱਜ ਦੇ ਦਿਨ ਖੂਨ ਪਾਣੀ ਨਹੀਂ ਬਣਾਉਣਾ ਚਾਹੀਦਾ। ਅੱਜ ਦੇ ਦਿਨ ਜਿਹੜੇ ਲੋਕ ਹੜ੍ਹ ਪੀੜਤ ਆ, ਹੜ੍ਹ ਤੋਂ ਪ੍ਰਭਾਵਿਤ ਖੇਤਰਾਂ 'ਚ ਵੱਸਦੇ ਆ, ਵੱਧ ਤੋਂ ਵੱਧ ਹੋ ਸਕੀਏ ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਹੱਕ 'ਚ ਖੜੀਏ, ਉਹਨਾਂ ਦੀ ਹੈਲਪ ਕਰੀਏ। ਕਈਆਂ ਦੇ ਘਰ ਬਰਬਾਦ ਹੋ ਗਏ, ਕਈਆਂ ਦੇ ਪਸ਼ੂ ਬਰਬਾਦ ਹੋ ਗਏ, ਕਈਆਂ ਦੇ ਘਰ ਹੜ੍ਹ ਗਏ, ਕਈਆਂ ਦੇ ਹੋਟਲ ਹੜ੍ਹ ਗਏ। ਬਹੁਤ ਬੁਰਾ ਹਾਲ ਹੈ ਯਾਰ। ਇਹ ਸਦੀਆਂ ਦੀ ਸਭ ਤੋਂ ਵੱਡੀ ਕਹਿ ਲਓ ਪਰਲਿਆ ਕਹਿ ਲਓ ਬਈ, ਇਹ ਤੋਂ ਵੱਡਾ ਸੰਕਟ ਆਪਣੇ ਦੇਸ਼ ਤੇ ਅੱਜ ਤੱਕ ਆਇਆ ਨਹੀਂ। ਇਸ ਕਰਕੇ ਸਾਰੇ ਹਿੰਦੁਸਤਾਨ ਨੂੰ ਇਹਨਾਂ ਦੋ ਸਟੇਟਾਂ ਲਈ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਚਾਹੇ ਉਹ ਦੇਸ਼ 'ਚ ਰਹਿੰਦੇ ਆ, ਚਾਹੇ ਪ੍ਰਦੇਸ਼ 'ਚ ਰਹਿੰਦੇ ਆ, ਆਪਣਿਆਂ ਦੇ ਹੱਕ 'ਚ ਖੜ੍ਹ ਜਾਓ। ਇਹ ਵੇਲਾ ਆ ਸੇਵਾ ਕਰਨ ਦਾ, ਇਹ ਵੇਲਾ ਆ ਸੰਕਟ ਦੀ ਘੜੀ 'ਚ ਇੱਕ ਦੂਜੇ ਦੇ ਸਾਥ ਦੇਣ ਦਾ। ਇਹ ਜਲ ਨੇ ਲੋਕਾਂ ਦੇ ਘਰ ਤਾਂ ਖਾ ਲਏ, ਹੋਟਲ, ਕਿੱਤੇ, ਕਾਰੋਬਾਰ, ਫਸਲਾਂ, ਜੀਵ ਜੰਤੂ, ਪਸ਼ੂ ਸਭ ਖਾ ਲਏ, ਪਰ ਇਹਨੇ ਆਉਣ ਵਾਲੇ ਤਿੰਨ ਚਾਰ ਪੰਜ ਮਹੀਨਿਆਂ 'ਚ ਇੰਨੇ ਵੱਡੇ ਰੋਗ, ਇੰਨੀਆਂ ਵੱਡੀਆਂ ਬਿਮਾਰੀਆਂ ਵੰਡਣੀਆਂ ਜਿਹਦਾ ਕੋਈ ਹਿਸਾਬ ਨਹੀਂ ਰਹਿਣਾ। ਇਸ ਕਰਕੇ ਇੱਦਾਂ ਦੀ ਦੁੱਖ ਦੀ ਘੜੀ 'ਚ ਇਹ ਤੋਂ ਵੱਡੀ ਸੇਵਾ ਸਾਤੋਂ ਪਰਮਾਤਮਾ ਨੇ ਕਿਹੜਿਆ ਲੈਣੀ ਆ? ਇਹ ਤੋਂ ਵੱਡੀ ਮਦਦ ਸਾਤੋਂ ਰੱਬ ਕਦੋਂ ਲਊਗਾ? ਜੇ ਅਸੀਂ ਅੱਜ ਇੱਕ ਦੂਜੇ ਦੇ ਹੱਕ 'ਚ ਖੜ੍ਹ ਕੇ ਅੱਜ ਦੁੱਖ ਦੀ ਘੜੀ 'ਚ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਸਾਡੇ ਘਰ ਵੀ ਖੁਸ਼ੀਆਂ ਆਉਣਗੀਆਂ। ਸੋ ਵੱਧ ਤੋਂ ਵੱਧ ਹੋ ਸਕੀਏ ਅਸੀਂ ਸਹਿਯੋਗ ਪਾਈਏ ਸੰਕਟ ਦੀ ਘੜੀ 'ਚ ਦੁਖਿਆਰੇ ਲੋਕਾਂ ਲਈ।